ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ। ਭੈਣ ਦੀਆਂ ਅੱਗੇ ਵੀ ਵੀਡੀਓ ਆਪਾਂ ਬਣਾਈ ਬਣਾਈਆਂ ਤਿੰਨ ਚਾਰ ਵੀਡੀਓ, ਠੀਕ ਆ ਜੀ। ਭੈਣ ਕੋਲ ਹੈਗੀਆਂ ਸੱਤ ਅੱਠ ਨਗ ਵਿਕਾਊ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ, ਠੀਕ ਹੈ ਜੀ। ਤਪਾ ਰੋਡ ਤੇ ਪੱਖੋ ਕੈਂਚੀਆਂ ਦੇ ਰੋਡ ਦੇ ਉੱਪਰ ਪਿੰਡ ਆ। ਭੈਣ ਦਾ ਘਰ ਖੇਤਾਂ 'ਚ ਆ ਜੀ। ਬਾਕੀ ਨੰਬਰ ਤੇ ਭੈਣ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਭੈਣ ਜੀ ਨਾਲ ਜਰੂਰ ਗੱਲਬਾਤ ਕਰੋ ਜੀ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਮੇਰਾ ਨਿਰਮਲ ਕੌਰ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਤੇ ਨੰਬਰ ਆਪਣਾ ਸਕਰੀਨ ਤੇ ਲਾ ਦਾਂਗੇ ਭੈਣ ਜੀ ਦਾ। ਤੇ ਹਾਂਜੀ ਭੈਣ ਜੀ, ਆ ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਪਹਿਲੀ ਵੈੜ ਵੀਰੇ ਦੂਜੇ ਸੂਏ ਸੂੰਦੀ ਹੈ।
ਹਾਂਜੀ।
ਬਾਰਾਂ ਬਾਰਾਂ ਤੇਰਾਂ ਕਿਲੋ ਦਿੰਦੀ ਰਹੀ ਹੈ ਪਹਿਲੇ ਸੂਏ ਆਪਣੇ ਕੋਲ ਸੀ, ਦੂਜੇ ਸੂਏ ਸੂੰਦੀ ਹੈ ਹੁਣ।
ਠੀਕ ਹੈ ਜੀ।
ਤੇ ਥਣਾਂ ਥੁਣਾਂ ਦੀ ਓਕੇ ਹੈ।
ਹਾਂਜੀ, ਕਿੰਨੇ ਕੁ ਦਿਨ ਰਹਿੰਦੇ ਵੀ?
ਇਹ ਬਾਈ ਦੋ ਤਿੰਨ ਦਿਨ ਕੀ ਲਊ ਬਸ।
ਦੋ ਤਿੰਨ ਦਿਨ ਲਓ। ਠੀਕ ਹੈ ਜੀ, ਦੇਖ ਸਕਦੇ ਭਰਾ। ਰੇਟ ਭੈਣ ਜੀ ਦਾ?
ਰੇਟ ਅਠਾਈ ਹਜ਼ਾਰ ਵੀਰੇ।
ਠੀਕ ਹੈ, ਦੋ ਤਿੰਨ ਦਿਨ, ਰੇਟ ਅਠਾਈ। ਲਓ ਜੀ, ਭੈਣ ਜੀ ਨੇ ਰੇਟ ਆਪਾਂ ਨੂੰ ਦੱਸਤਾ ਜੀ, ਅਠਾਈ ਹਜ਼ਾਰ ਰੁਪਏ, ਪੰਜ ਚਾਰ ਦਿਨ ਲਓ ਸੂਣ ਦੇ। ਜਰੂਰ ਕੰਟੈਕਟ ਕਰੋ। ਪਹਿਲਾ ਨੰਬਰ ਵੈੜ ਸੀ। ਹਾਂਜੀ ਭੈਣ ਜੀ, ਦੂਜਾ ਨੰਬਰ ਦੱਸੋ ਜੀ ਆਪਣੀ ਵੈੜ।
ਦੂਜਾ ਨੰਬਰ ਵੀਰੇ ਇਹ ਅੱਠ ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਆਹ ਵੱਛੀ ਇਹਦੇ ਮਗਰ।
ਠੀਕ ਹੈ ਜੀ।
ਹੋ ਗਏ ਵੀਹ ਦਿਨ ਸੂਈ ਨੂੰ।
ਠੀਕ ਹੈ ਜੀ।
ਦੁੱਧ ਤਾਂ ਚੌਦਾਂ ਕਿਲੋ ਹੁੰਦੀ ਸੀ, ਥੋੜੀ ਜੀ ਗਰਮੀ ਕਰਕੇ ਹੋ ਗਿਆ ਫਰਕ ਜਾ।
ਠੀਕ ਹੈ ਜੀ।
ਥਣ ਥੁਣ ਦੀ ਪੂਰੀ ਓਕੇ ਹੈ।
ਠੀਕ ਹੈ ਜੀ।
ਇਹਦਾ ਰੇਟ ਵੀ ਅਠਾਈ ਹਜ਼ਾਰ ਹੈ।
ਇਹਦਾ ਰੇਟ ਵੀ ਅਠਾਈ ਹਜ਼ਾਰ। ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ ਚੰਗੀ ਤਰ੍ਹਾਂ ਫੇਸ ਕੁਆਲਿਟੀ, ਬਿਊਟੀ, ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਹੋ ਥਣ, ਰੇਟ ਵੀ ਭੈਣ ਜੀ ਨੇ ਦੱਸਤਾ। ਇਹ ਹੈਗੀ ਸੀ ਦੋ ਨੰਬਰ। ਠੀਕ ਹੈ ਜੀ। ਹਾਂਜੀ ਭੈਣ ਜੀ, ਤਿੰਨ ਨੰਬਰ ਦੱਸੋ ਜੀ।
ਤਿੰਨ ਨੰਬਰ ਵਾਲੀ ਵੀਰੇ ਅੱਠ ਕਿਲੋ ਦੁੱਧ ਹੈ।
ਹਾਂਜੀ।
ਪਹਿਲੇ ਸੂਏ ਵੱਛੀ ਹੈ, ਢਾਈ ਸਾਲ ਦੀ ਹੈ ਹਜੇ।
ਠੀਕ ਹੈ ਜੀ।
ਤੇ ਆਹ ਵੱਛੀ ਹੈ ਵੀਰੇ ਇਹਦੇ ਮਗਰ ਇਧਰ।
ਠੀਕ ਹੈ ਜੀ। ਕਿਹੜੀ ਵੱਛੀ ਜੀ?
ਆਹ ਸੀ।
ਆਹ ਵੱਛੀ ਹੈ ਜੀ, ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਭੈਣ ਜੀ, ਇਹਦਾ ਰੇਟ ਦੱਸੋ ਜਾਇਜ਼ ਜਿਹਾ।
ਇਹਦਾ ਵੀ ਅਠਾਈ ਹਜ਼ਾਰ ਹੈ ਜੀ।
ਇਹਦਾ ਵੀ ਅਠਾਈ ਹਜ਼ਾਰ। ਲੋ ਭਰਾ, ਦੇਖ ਸਕਦੇ ਹੋ। ਇਹ ਹੈਗੀ ਤਿੰਨ ਨੰਬਰ, ਠੀਕ ਹੈ ਜੀ। ਉਹ ਇੱਕ ਨੰਬਰ, ਦੋ ਨੰਬਰ, ਇਹ ਤਿੰਨ ਨੰਬਰ। ਹਾਂਜੀ ਭੈਣ ਜੀ, ਚਾਰ ਨੰਬਰ ਦੇ ਬਾਰੇ ਦੱਸੋ ਜੀ।
ਇਹ ਵੀਰੇ ਦਸ ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਇਹਦੀ ਆਹ ਵੱਛੀ ਹੈ।
ਠੀਕ ਹੈ ਜੀ।
ਚਾਲੀ ਹਜ਼ਾਰ ਰੁਪਏ ਰੇਟ ਇਹਦਾ।
ਠੀਕ ਹੈ ਜੀ। ਇਹਦੇ ਮਗਰ ਵੱਛੀ ਹੈ ਜੀ, ਚਾਲੀ ਹਜ਼ਾਰ ਰੁਪਏ ਰੇਟ ਆ, ਦੇਖ ਸਕਦੇ ਹੋ ਫੇਸ ਕੁਆਲਿਟੀ। ਤੇ ਦੁੱਧ ਕਿੰਨਾ ਭੈਣ ਜੀ ਦਾ?
ਦਸ ਕਿਲੋ ਵੀਰੇ।
ਦਸ ਕਿਲੋ, ਦਸ ਕਿਲੋ ਦੁੱਧ ਦੱਸਿਆ ਭਰਾ। ਲੇਵਾ ਲੂਵਾ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਕੋਈ ਆਪਣੀ ਵੀਡੀਓ ਜ਼ੂਮ ਨਹੀਂ ਕੀਤਾ ਵਾ, ਕੋਈ ਨੇੜੇ ਨਹੀਂ ਬਣਾਈ ਵੀ, ਦੇਖ ਸਕਦੇ ਹੋ ਜੀ। ਫੇਸ ਕੁਆਲਿਟੀ, ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਇਹ ਚਾਰ ਨੰਬਰ ਸੀ ਵੈੜ। ਹਾਂਜੀ, ਪੰਜ ਨੰਬਰ ਵੈੜ ਦਾ ਦੱਸੋ ਜੀ ਜਾਣਕਾਰੀ ਜੀ।
ਇਹ ਇਹ ਵੀਰੇ ਪੰਜ ਮਹੀਨਿਆਂ ਦੀ ਗੱਭਣ ਹੈ।
ਹਾਂਜੀ।
ਚਾਰ ਕਿਲੋ ਦੁੱਧ ਦਿੰਦੀ ਹੈ।
ਠੀਕ ਹੈ ਜੀ।
ਚੌਂਤੀ ਹਜ਼ਾਰ ਰੁਪਏ ਰੇਟ ਇਹਦਾ।
ਠੀਕ ਹੈ ਜੀ। ਚਾਰ ਕਿਲੋ ਦੁੱਧ ਹੈ ਜੀ।
ਹਾਂ ਵੀਰੇ, ਪੰਜ ਮਹੀਨਿਆਂ ਦੀ ਗੱਭਣ।
ਪੰਜ ਮਹੀਨੇ ਦੀ ਗੱਭਣ ਤੇ ਤੋਕੜ ਗੱਭਣ ਕਹਿ ਸਕਦੇ ਜੀ ਇਹਨੂੰ ਆਪਾਂ।
ਹਾਂ ਵੀਰੇ, ਹਾਂ।
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ, ਬਿਊਟੀ। ਤੇ ਰੇਟ ਭੈਣ ਜੀ ਕਿੰਨਾ ਦੱਸਿਆ?
ਚੌਂਤੀ ਹਜ਼ਾਰ ਵੀਰੇ।
ਚੌਂਤੀ ਹਜ਼ਾਰ ਰੇਟ ਆ ਜੀ। ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਤੋਕੜ ਗੱਭਣ। ਜਿਸ ਕਿਸੇ ਨੇ ਲੈਣੀ ਹੈ ਗਾਂ, ਫਲੀ ਪਲੂਸੀ ਆ, ਸੋਹਣੀ ਆ, ਸੁਨੱਖੀ ਆ, ਲੇਵਾ ਲੂਵਾ ਦੇਖ ਸਕਦੇ ਹੋ, ਦੁੱਧ ਵੀ ਦਿੰਦੀ ਹੈ ਜੀ। ਠੀਕ ਹੈ ਜੀ। ਭੈਣ ਜੀ ਨਾਲ ਜਰੂਰ ਕਨੈਕਟ ਕਰੋ ਜੀ। ਹਾਂਜੀ ਭੈਣ ਜੀ, ਅਗਲਾ ਨੰਬਰ ਵੈੜ।
ਇਹ ਵੀਰੇ ਚਾਰ ਮਹੀਨਿਆਂ ਦੀ ਗੱਭਣ ਹੈ ਤੇ ਚਾਰ ਕਿਲੋ ਦੁੱਧ ਦੀ।
ਛੇ ਨੰਬਰ। ਹਾਂਜੀ, ਠੀਕ ਹੈ ਜੀ। ਇੱਕ ਇੱਕ ਡੰਗ ਦਿੰਦੀ?
ਹਾਂ ਵੀਰੇ।
ਚਾਰ ਕਿਲੋ ਇੱਕ ਡੰਗ ਦੁੱਧ ਦਿੰਦੀ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ। ਇਹਦਾ ਭੈਣ ਜੀ ਰੇਟ?
ਇਹਦਾ ਵੀ ਅਠਾਈ ਹਜ਼ਾਰ ਹੀ ਬਾਈ।
ਇਹਦਾ ਵੀ ਅਠਾਈ ਹਜ਼ਾਰ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਹੋ ਫੇਸ ਕੁਆਲਿਟੀ, ਬਿਊਟੀ। ਠੀਕ ਹੈ ਜੀ। ਤੇ ਹਾਂਜੀ ਭੈਣ ਜੀ, ਅਗਲੀ ਬੈੜ ਦੱਸੋ ਜੀ ਸੱਤ ਨੰਬਰ ਦਾ।
ਹਾਂ, ਇਹ ਵੀਰੇ ਸੱਤ ਮਹੀਨਿਆਂ ਦੀ ਗੱਭਣ ਹੈ।
ਹਾਂਜੀ ਹਾਂਜੀ ਹਾਂਜੀ।
ਸ਼ਾਇਦ ਸ਼ਾਇਦ ਸੱਤ ਤੋਂ ਵੀ ਬਾਹਰ ਹੀ ਹੈ। ਤੇ ਬਸ ਇਹਦਾ ਰੇਟ ਹੈ ਪੱਚੀ ਹਜ਼ਾਰ ਰੁਪਈਆ।
ਤੇ ਦੁੱਧ?
ਦੁੱਧ ਹੱਡੀ ਹੋਈ ਵੀਰੇ।
ਦੁੱਧੋਂ ਹਟੀ ਥਣਾਂ ਦੀ ਗਾਰੰਟੀ ਹੈ, ਚੀਪੇ ਦੀ ਗਾਰੰਟੀ ਹੈ ਭੈਣ ਜੀ।
ਥਣਾਂ ਦੀ ਆਪਣੀ ਗਾਰੰਟੀ ਹੈ। ਹਾਂ, ਜਿਹੜੀ ਵੀ ਗਾਂ ਵਿਕੂਗੀ ਉਹ ਜੋ ਵੀ ਆਪਾਂ ਮਾਨਤਾਨ ਕਰਾਂਗੇ, ਕੋਈ ਵੀ ਗਾਂ ਵਿਕਦੀ ਹੈ, ਜਿੰਨਾ ਵੀ ਆਪਾਂ ਹੋ ਸਕਿਆ।
ਠੀਕ ਹੈ ਜੀ। ਜੇ ਜੇ ਕਿਸੇ ਨੇ ਸਾਰੀਆਂ ਇਕੱਠੀਆਂ ਲੈਣੀਆਂ ਉਹਦੇ ਚੋਂ?
ਹਾਂ, ਉਹਦੇ ਚ ਮਾਨਤਾਨ ਫੁੱਲ ਕਰਾਂਗੇ।
ਫੁੱਲ ਕਰੋਗੇ। ਠੀਕ ਹੈ ਜੀ। ਕਿਰਾਇਆ ਫ੍ਰੀ ਹੈ ਜੀ ਪੰਜਾਬ ਪੰਜਾਬ ਜੇ ਸਾਰੀਆਂ ਇਕੱਠੀਆਂ ਲੈਣੀਆਂ?
ਕਿਰਾਇਆ ਫ੍ਰੀ ਕਰ ਦਾਂਗੇ। ਹਾਂ ਹਾਂ।
ਠੀਕ ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ ਕੱਲੀ ਕੱਲੀ ਵੈੜ ਤੇ ਇੱਕ ਨੰਬਰ ਸਟਾਰਟਿੰਗ ਵੈੜ ਇੱਥੋਂ ਕਰਿਆ ਪੰਨਾ ਨੰਬਰ। ਠੀਕ ਹੈ ਜੀ। ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਸੱਤ ਵੈੜਾਂ ਜੀ ਭੈਣ ਕੋਲ ਤੇ ਰੇਟ ਵੀ ਜਾਇਜ਼ ਹੀ ਦੱਸਿਆ ਭੈਣ ਜੀ ਨੇ। ਤੇ ਭੈਣ ਜੀ ਨਾਲ ਜਰੂਰ ਕੰਟੈਕਟ ਕਰੋ ਜੀ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਤੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਕੀ ਜੀਤਾ ਫਾਰਮ ਟੀਵੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.